ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਪਰਥਾਇ ਸਾਖੀ ਮਹਾਪੁਰਖ ਬੋਲਦੇ, ਸਾਜੀ ਸਗਲ ਜਹਾਨੈ।
ਸਾਜੀ ਇੱਥੇ ਯਮਕ ਲਾ ਦੇਣੀ ਹੈ, ਸਗਲ ਜਹਾਨੈ।
ਗੁਰਮੁਖ ਹੋਏ ਸੋ ਭਉ ਕਰੇ, ਆਪਣਾ ਆਪ ਪਛਾਣੈ।
ਆਪਣਾ ਆਪ ਪਛਾਣੈ।
ਆਪਣਾ ਆਪ ਪਛਾਣੈ। ਗੁਰ ਪ੍ਰਸਾਦੀ ਜੀਵਤ ਮਰੈ, ਤਾ ਮਨ ਹੀ ਤੇ ਮਨ ਮਾਨੈ। ਜਿਨ ਕੋ ਮਨ ਕੀ ਪ੍ਰਤੀਤ ਨਾਹੀ, ਨਾਨਕ ਸੇ ਕਿਆ ਕਥਹ ਗਿਆਨੈ। ਹਾਂਜੀ,
ਜਿਨ ਕੋ ਮਨ ਕੀ ਪ੍ਰਤੀਤ ਨਾਹੀ, ਇੱਥੇ ਵਿਸਰਾਮ। ਨਾਨਕ ਸੇ ਕਿਆ ਕਥੈ ਗਿਆਨੈ।
ਮਹੱਲਾ ਤੀਜਾ। ਗੁਰਮੁਖ ਚਿਤ ਨ ਲਾਇਓ, ਅੰਤ ਦੁਖ ਪਹੁਤਾ ਆਏ। ਅੰਦਰਹੁ ਬਾਰਹ ਅੰਦਰਹੁ ਬਾਹਰਹੁ ਅੰਧਿਆ, ਸੁਧ ਨ ਕਾਈ ਪਾਏ।
ਇਹ ਪਦ ਇਸੇ ਤਰ੍ਹਾਂ ਸ਼ੁੱਧ ਉਚਾਰਨ ਕਰਨੇ ਹਨ। ਅੰਦਰੋਂ ਹੋੜਾ ਨਹੀਂ ਲਾ ਦੇਣਾ, ਹਾਹਾ ਹੈ। ਅੰਦਰਹੁ, ਬਾਹਰੋਂ ਨਹੀਂ ਕਹਿ ਦੇਣਾ, ਦੋਵੇਂ ਹਾਹੇ ਬੋਲਨੇ ਆ। ਬਾਹ ਰਹੋ, ਬਾਹ ਤੇ ਰਹੋ ਦੇ ਵਿੱਚ ਡੈਸ਼ ਦੇ ਕੇ ਪਾਠ ਇਕੱਠਾ ਹੀ ਹੈ। ਬਾਹ ਰਹੋ। ਅੰਧਿਆਂ, ਆ ਤੇ ਬਿੰਦੀ ਲਾਉਣੀ ਹੈ, ਐੜੇ ਉੱਤੇ ਟਿੱਪੀ ਵੀ ਹੈਗੀ ਹੈ, ਕਸ ਕੇ ਸ਼ਬਦ ਬੋਲਣਾ ਹੈ। ਅੰਧਿਆਂ ਸੁਧ ਨਾ ਕਾਈ ਪਾਏ।
ਪੰਡਿਤ ਤਿਨ ਕੀ ਬਰਕਤੀ ਸਭ ਜਗਤ ਖਾਏ, ਜੋ ਰਤੇ ਹਰ ਨਾਏ।
ਇਹ ਵੀ ਵਿਸਰਾਮ ਯਾਦ ਰੱਖਣ ਵਾਲਾ ਹੈ। ਪੰਡਿਤ ਤਿਨ ਕੀ ਬਰਕਤੀ, ਇਹ ਬਰਕਤੀ ਪਾਠ ਨਹੀਂ ਕਰਨਾ, ਬਰਕਤੀ ਹੀ ਉਚਾਰਨ ਕਰਨਾ ਹੈ। ਇੱਥੇ ਵਿਸਰਾਮ ਲਾ ਠਮਕ ਲਾ ਦੇਣੀ ਹੈ। ਸਭ ਜਗਤ ਖਾਏ, ਇੱਥੇ ਵਿਸਰਾਮ ਹੈ। ਜੋ ਰਤੇ ਹਰ ਨਾਲ।
ਜਿਨ ਗੁਰ ਕੈ ਸ਼ਬਦ ਸਲਾਹਿਆ, ਹਰ ਸਿਉ ਰਹੇ ਸਮਾਏ। ਪੰਡਿਤ ਦੂਜੈ ਭਾਇ ਬਰਕਤ ਨਾ ਹੋਵਈ, ਨਾ ਧਨ ਪੱਲੇ ਪਾਏ।
ਹਾਂਜੀ, ਪੰਡਿਤ ਦੂਜੈ ਭਾਏ ਬਰਕਤ ਨ ਹੋਵਈ, ਇੱਥੇ ਵਿਸਰਾਮ। ਨਾ ਧਨ ਪੱਲੇ ਪਾਏ।
ਪੜ ਥੱਕੇ ਸੰਤੋਖ ਨ ਆਇਓ।
ਪੜ ਭਾਰਾ ਹੀ ਉਚਾਰਨ ਕਰਨਾ। ਪੜ ਥੱਕੇ ਸੰਤੋਖ ਨਾ ਆਇਓ।
ਅਣ ਦਿਨ ਜਲਤ ਵਿਹਾਇ, ਕੂਕ ਪੁਕਾਰ ਨਾ ਚੁੱਕਈ, ਨਾ ਸੰਸਾ ਵਿੱਚ ਹੋ ਜਾਏ। ਨਾਨਕ ਨਾਮ ਵਿਹੂਣਿਆ, ਮੋਹ ਕਾਲੈ ਉਠ ਜਾਏ। ਪੌੜੀ। ਹਰ ਸੱਜਣ ਮੇਲ ਪਿਆਰੇ, ਮੇਲ ਪੰਥ ਦਸਾਈ। ਜੋ ਹਰ ਦਸੇ ਮਿੱਤ, ਤਿਸ ਹਉ ਬਲ ਜਾਈ।
ਤਿਸ ਹਉ ਬਲ ਜਾਈ।
ਗੁਣ ਸਾਝੀ ਤਿਨ ਸਿਉ ਕਰੀ, ਹਰ ਨਾਮ ਧਿਆਈ। ਹਰ ਸੇਵੀ ਪਿਆਰਾ ਨਿਤ, ਸੇਵ ਹਰ ਸੁਖ ਪਾਈ।
ਸੇਵ ਹਰ ਸੁਖ ਪਾਈ।
ਹਰ ਸੇਵੀ ਪਿਆਰਾ ਨਿਤ, ਸੇਵ ਹਰ ਸੁਖ ਪਾਈ। ਬਲਿਹਾਰੀ ਸਤਿਗੁਰ ਤਿਸ, ਜਿਨ ਸੋਝੀ ਪਾਈ।
ਸ਼ਲੋਕ ਮਹੱਲਾ ਤੀਜਾ। ਪੰਡਿਤ ਮੈਲ ਨ ਚੁੱਕਈ, ਜੇ ਵੇਦ ਪੜੈ ਜੁਗ ਚਾਰ।
ਪੜੈ ਨਹੀਂ, ਪੜੈ ਉਚਾਰਨ ਕਰਨਾ। ਪੰਡਿਤ, ਇੱਥੇ ਯਮਕ ਲਾ ਦੇਣੀ ਹੈ। ਪੰਡਿਤ ਮੈਲ ਨਾ ਚੁੱਕਈ ਜੇ, ਇੱਥੇ ਯਮਕ ਹੈ, ਵੇਦ ਪੜੈ ਜੁਗ ਚਾਰ।
ਤ੍ਰੈ ਗੁਣ ਮਾਇਆ ਮੂਲ ਹੈ।
ਗੁਣ ਮਾਇਆ ਨਹੀਂ ਹੈ ਉਧਰ, ਤ੍ਰੈ ਗੁਣ ਸੰਬੰਧਕ ਪਾਠ ਹੈ। ਤ੍ਰੈ ਗੁਣ ਮਾਇਆ ਮੂਲ ਹੈ।
ਤ੍ਰੈ ਗੁਣ ਮਾਇਆ ਮੂਲ ਹੈ, ਵਿੱਚ ਹਉਮੈ ਨਾਮ ਵਿਸਾਰ। ਪੰਡਿਤ ਭੂਲੇ ਦੂਜੈ ਲਾਗੇ, ਮਾਇਆ ਕੈ ਵਾਪਾਰ।
ਵਿੱਚ ਹਉਮੈ।
ਪੰਡਿਤ ਭੂਲੇ ਦੂਜੈ ਲਾਗੇ, ਮਾਇਆ ਕੈ ਵਾਪਾਰ।
ਅੰਤਰ ਤ੍ਰਿਸ਼ਨਾ ਭੁੱਖ ਹੈ, ਮੂਰਖ ਭੁਖਿਆ ਮੋਇ ਗਵਾਰ। ਸਤਿਗੁਰ ਸੇਵਿਐ ਸੁਖ ਪਾਇਆ, ਸੱਚੈ ਸ਼ਬਦ ਵਿਚਾਰ। ਅੰਦਰਹੁ ਤ੍ਰਿਸ਼ਨਾ ਭੁੱਖ ਗਈ, ਸੱਚੈ ਨਾਇ ਪਿਆਰ। ਨਾਨਕ ਨਾਮ ਰਤੇ ਸਹਜੇ ਰੱਜੇ, ਜਿਨਾ ਹਰ ਰਖਿਆ ਉਰ ਧਾਰ।
ਔਰ ਧਾਰ।
ਮਹੱਲਾ ਤੀਜਾ। ਮਨਮੁਖ ਹਰ ਨਾਮ ਨ ਸੇਵਿਆ।
ਮਨਮੁਖ ਪਦ ਤੇ ਯਮਕ ਲਾ ਦੇਣੀ ਹੈ। ਮਨਮੁਖ ਹਰ ਨਾਮ ਨਾ ਸੇਵਿਆ।
ਦੁਖ ਲੱਗਾ ਬਹੁਤਾ ਆਏ, ਅੰਤਰ ਅਗਿਆਨ ਅੰਧੇਰ ਹੈ।
ਅੰਧੇਰ ਹੈ।
ਅੰਤਰ ਅਗਿਆਨ ਅੰਧੇਰ ਹੈ, ਸੁਧ ਨ ਕਾਈ ਪਾਏ। ਮਨ ਹਠ ਸਹਿਜ ਨ ਬੀਜਿਓ, ਭੁੱਖਾ ਕੇ ਅੱਗੇ ਖਾਏ। ਨਾਮ ਨਿਧਾਨ ਵਿਸਾਰਿਆ, ਦੂਜੈ ਲੱਗਾ ਜਾਏ। ਨਾਨਕ ਗੁਰਮੁਖ ਮਿਲਹਿ ਵਡਿਆਈਆ, ਜੇ ਆਪੇ ਮੇਲ ਮਿਲਾਏ। ਪੌੜੀ। ਹਰ ਰਸਨਾ ਹਰ ਜਸ ਗਾਵੈ, ਖਰੀ ਸੁਹਾਵਣੀ। ਜੋ ਮਨ ਤਨ ਮੁਖ ਹਰ ਬੋਲੈ, ਸਾ ਹਰ ਭਾਵਣੀ। ਜੋ ਗੁਰਮੁਖ ਚਖੈ ਸਾਦ, ਸਾ ਤ੍ਰਿਪਤਾਵਣੀ।
ਸਾ ਸਾ ਤ੍ਰਿਪਤਾਵਨੀ, ਸਾਤ ਨਹੀਂ ਕਹਿਣਾ, ਸਾ ਤ੍ਰਿਪਤਾਵਨੀ।
ਗੁਣ ਗਾਵੈ ਪਿਆਰੇ ਨਿਤ, ਗੁਣ ਗਾਏ ਗੁਣੀ ਸਮਝਾਵਣੀ। ਜਿਸ ਹੋਵੈ ਆਪ ਦਇਆਲ, ਸਾ ਸਤ ਗੁਰੂ ਗੁਰੂ ਬੁਲਾਵਣੀ।
ਸ਼ਲੋਕ ਮਹੱਲਾ ਤੀਜਾ। ਹਸਤੀ ਸਿਰ ਜੋ ਅੰਕਸ ਹੈ। ਇਹ ਪਾਠ ਧਿਆਨ ਨਾਲ ਕਰਨਾ ਹੈ। ਹਸਤੀ ਸਿਰ ਜੋ ਅੰਕਸ ਇਕੱਠਾ ਹੀ ਕਹਿਣਾ ਹੈ।
ਹੈ ਪਦ ਜਿਹੜਾ ਨਖੇਰ ਕੇ ਪੜਨਾ ਹੈ। ਆਮ ਬਹੁਤੇ ਪਾਠੀ ਸਿੰਘ ਅੰਕਸ ਹੈ ਕਹਿ ਜਾਂਦੇ ਹਨ, ਅੰਕ ਸਹਿ ਕਹਿ ਜਾਂਦੇ ਹਨ।
ਸੋ ਹੈ।
ਧਿਆਨ ਨਾਲ ਪਾਠ ਕਰਨਾ, ਅੰਕਸ ਵੱਖਰਾ ਕਰਨਾ ਹੈ, ਹੈ ਪਦ ਵੱਖਰਾ ਬੋਲਣਾ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਨ ਜਿਉ ਸਿਰ ਦੇ। ਇਹ ਅਹਰਨ ਪਾਠ ਨਹੀਂ ਕਰਨਾ, ਅਹਿਰਨ ਹੀ ਉਚਾਰਨ ਕਰਨਾ ਹੈ। ਨਵੀਨ ਜਿਹੜੇ ਨੇ ਉਹ ਅਹਰਨ ਕਰਾਉਂਦੇ ਨੇ, ਪਰ ਪ੍ਰਾਤਨ ਪਾਠ ਅਹਿਰਨ ਹੀ ਹੈ। ਮਾਨ ਤਨ ਆਗੈ ਰਾਖ ਕੈ ਊਬੀ ਸੇਵ ਕਰੇ। ਹਾਂਜੀ, ਊਬੀ, ਹਾਂਜੀ, ਊਬੀ ਸੇਵ ਕਰੇ।
ਉਬੀ ਤੇ ਜਾਓ।
ਇਉ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰਿਸ਼ਟ ਕਾ ਲੇ। ਨਾਨਕ ਗੁਰਮੁਖ ਬੁੱਝੀਐ, ਜਾ ਆਪੇ ਨਦਰ ਕਰੇ। ਮਹੱਲਾ ਤੀਜਾ। ਜਿਨ ਗੁਰਮੁਖ ਨਾਮ ਧਿਆਇਆ, ਆਏ ਤੇ ਪਰਵਾਣ। ਨਾਨਕ ਕੋਲ ਉਧਾਰ ਹੈ ਆਪਣਾ, ਦਰਗਹਿ ਪਾਵਹਿ ਮਾਣ। ਪੌੜੀ। ਗੁਰਮੁਖ ਸਖੀਆ ਸਿੱਖ ਗੁਰੂ ਮੇਲਾਈਆ, ਇੱਕ ਸੇਵਕ ਗੁਰ ਪਾਸ, ਇੱਕ ਗੁਰ ਕਾਰੈ ਲਾਈਆ। ਜਿਨਾ ਗੁਰ ਪਿਆਰਾ ਮਨ ਚਿੱਤ, ਤਿਨਾ ਭਾਉ ਗੁਰੂ ਦੇਵਾਈਆ। ਗੁਰ ਸਿੱਖਾ ਇੱਕੋ ਪਿਆਰ, ਗੁਰ ਮਿੱਤਾ ਪੁੱਤਾ ਭਾਈਆ। ਗੁਰ ਮਿੱਤਾ ਪੁੱਤਾ ਭਾਈਆ। ਗੁਰ ਸਤਿਗੁਰ ਬੋਲੋ ਸਭ, ਗੁਰ ਆਖ ਗੁਰੂ ਜੀਵਾਈਆ। ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਗੁਰ ਸਤਿਗੁਰ ਬੋਲੋ ਸਭ, ਇੱਥੇ ਵਿਸਰਾਮ ਹੈ। ਗੁਰ ਆਖ, ਇੱਥੇ ਠਮਕ, ਗੁਰੂ ਜੀਵਾਈਆ।
ਸ਼ਲੋਕ ਮਹੱਲਾ ਤੀਜਾ। ਨਾਨਕ ਨਾਮ ਨਾ ਚੇਤਨੀ।
ਅਗਿਆਨੀ ਅੰਧਲੇ, ਇੱਥੇ ਵਿਸਰਾਮ ਹੈ।
ਨਾਨਕ ਨਾਮ ਨਾ ਚੇਤਨੀ ਅਗਿਆਨੀ ਅੰਧੁਲੇ, ਅਵਰੇ ਕਰਮ ਕਮਾਹਿ। ਜਮ ਦਰ ਬੱਧੇ ਮਾਰੀਐ, ਫਿਰ ਵਿਸ਼ਟਾ ਮਾਹਿ ਪਚਾਹਿ। ਮਹੱਲਾ ਤੀਜਾ। ਨਾਨਕ ਸਤਿਗੁਰ ਸੇਵਹਿ ਆਪਣਾ, ਸੇ ਜਨ ਸੱਚੇ ਪ੍ਰਵਾਣ। ਸੇ ਜਨ ਸੱਚੇ ਪ੍ਰਵਾਣ। ਹਰ ਕੈ ਨਾਇ ਸਮਾਇ ਰਹੇ, ਚੂਕਾ ਆਵਣ ਜਾਣ। ਪੌੜੀ। ਧਨ ਸੰਪੈ ਮਾਇਆ ਸੰਚੀਐ, ਅੰਤੇ ਦੁਖਦਾਈ। ਘਰ ਮੰਦਰ ਮਹਿਲ ਸਵਾਰੀਐ, ਕਿਛ ਸਾਥ ਨ ਜਾਈ। ਹਰ ਰੰਗੀ ਤੁਰੇ ਨਿਤ ਪਾਲੀਐ, ਕਿਤੈ ਕਾਮ ਨ ਆਈ।
ਜਨ ਲਾਵਹੁ ਚਿਤ ਹਰ ਨਾਮ ਸਿਉ ਅੰਤ ਹੋਇ ਸਖਾਈ। ਜਨ ਨਾਨਕ ਨਾਮ ਧਿਆਇਆ ਗੁਰਮੁਖ ਸੁਖ ਪਾਈ।
ਸ਼ਲੋਕ ਮਹੱਲਾ ਤੀਜਾ। ਬਿਨ ਕਰਮੈ ਨਾਉ ਨਾ ਪਾਈਐ, ਪੂਰੈ ਕਰਮ ਪਾਇਆ ਜਾਏ। ਨਾਨਕ ਨਦਰ ਕਰੇ ਜੇ ਆਪਣੀ, ਤਾ ਗੁਰਮਤਿ ਮੇਲ ਮਿਲਾਏ।
ਇੱਕ ਗੁਰ
ਮਹੱਲਾ ਤੀਜਾ। ਇਕ ਦੱਜਹਿ ਇਕ ਦੱਬੀਐ, ਇਕ ਨਾ ਕੁੱਤੇ ਖਾਹਿ।
ਇਹ ਮਹੱਲਾ ਤੀਜਾ ਹੈ। ਮੇਰੀ ਪੋਥੀ ਤੇ ਮਹੱਲਾ ਪਹਿਲਾ ਛਪਿਆ ਸੀ, ਪਰੰਤੂ ਇਹ ਤੀਜੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਸ਼ਲੋਕ ਹੈ। ਮਹੱਲਾ ਤੀਜਾ। ਇੱਕ ਦੱਜਾ ਹੈ, ਇੱਕ ਦੱਬੀਐ ਹੈ, ਇੱਕ ਨਾ ਕੁੱਤੇ ਖਾਹੀ।
ਇੱਕ ਪਾਣੀ ਵਿੱਚ ਉਹ ਸੱਟੀਐ।
ਉਸੱਟੀਐ ਹੈ ਉਚਾਰਨ ਕਰਨਾ, ਉਸਟੀਐ ਨਹੀਂ ਕਹਿਣਾ, ਊੜੇ ਤੋਂ ਚੱਕ ਕੇ। ਇੱਕ ਪਾਣੀ ਵਿੱਚ ਉਸੱਟੀਐ ਹੈ।
ਇੱਕ ਭੀ ਫਿਰ ਹੱਸਣ ਪਾਹਿ।
ਹਾਂਜੀ, ਹੱਸਣ ਪਾਹਿ।
ਨਾਨਕ ਏਵ ਨ ਜਾਪਈ, ਕਿੱਥੈ ਜਾਏ ਸਮਾਹਿ। ਪੌੜੀ। ਤਿਨ ਕਾ ਖਾਧਾ ਪੈਦਾ ਮਾਇਆ ਸਭ ਪਵਿੱਤ ਹੈ।
ਹਾਂਜੀ, ਇੱਥੇ ਵਿਸਰਾਮ ਲਾਉਣਾ। ਤਿੰਨ ਕਾ ਖਾਧਾ ਪੈਦਾ ਮਾਇਆ ਸਭ ਪਵਿੱਤ ਹੈ।
ਜੋ ਜੋ ਨਾਮ ਹਰ ਰਾਤੇ, ਤਿਨ ਕੇ ਘਰ ਮੰਦਰ ਮਹਿਲ ਸਰਾਈ ਸਭ ਪਵਿੱਤ ਹੈ। ਜਿਨੀ ਗੁਰਮੁਖ ਸੇਵਕ ਸਿੱਖ ਅਭਿਆਗਤ।
ਵਿਸਰਾਮ ਧਿਆਨ ਨਾਲ ਲਾਉਣਾ ਹੈ। ਤਿਨ ਕੇ ਘਰ ਮੰਦਰ ਮਹਿਲ ਸਰਾਈ, ਇੱਥੇ ਠਮਕ, ਸਭ ਪਵਿੱਤ ਹੈ, ਇੱਥੇ ਵਿਸਰਾਮ ਹੈ। ਜਿਨੀ ਗੁਰਮੁਖ ਸੇਵਕ ਸਿੱਖ, ਇੱਥੇ ਠਮਕ ਲਾਉਣੀ। ਅਭਿਆਗਤ, ਅਭਿਆਗਤ ਨਹੀਂ ਕਹਿਣਾ, ਅਭਿਆ ਤੇ ਗਤ ਦੇ ਵਿੱਚ ਡੈਸ਼ ਦੇ ਕੇ ਬੋਲਣਾ। ਅਭਿਆਗਤ ਜਾਏ ਵਰਸਾਤੇ। ਪੜ੍ਹ ਦੋਗੇ।
ਤਿੰਨ ਕੇ।
ਤਿਨ ਕੇ ਘਰ ਮੰਦਰ ਮਹਿਲ ਸਰਾਈ ਸਭ ਪਵਿੱਤ ਹੈ। ਜਿਨੀ ਗੁਰਮੁਖ ਸੇਵਕ ਸਿੱਖ ਅਭਿਆਗਤ ਜਾਏ ਵਰਸਾਤੇ। ਤਿਨ ਕੇ ਤੁਰੇ ਜੀਨ ਖੁਰਗੀਰ ਸਭ ਪਵਿੱਤ ਹੈ। ਜਿਨੀ ਗੁਰਮੁਖ ਸਿੱਖ ਸਾਧ ਸੰਤ ਚੜ ਜਾਤੇ।
ਹਾਂਜੀ, ਤਿਨ ਕੇ ਤੁਰੇ ਜੀਨ ਖੁਰਗੀਰ, ਇੱਥੇ ਠਮਕ, ਸਭ ਪਵਿੱਤ ਹੈ, ਇੱਥੇ ਵਿਸਰਾਮ। ਜਿਨੀ ਗੁਰਮੁਖ ਸਿੱਖ, ਇੱਥੇ ਠਮਕ, ਸਾਧ ਸੰਤ ਚੜ ਜਾਤੇ।
ਤਿਨ ਕੇ ਕਰਮ ਧਰਮ ਕਾਰਜ ਸਭ ਪਵਿੱਤ ਹੈ। ਜੋ ਬੋਲੇ ਹਰ ਹਰ RAM ਨਾਮ ਹਰ ਸਾਤੇ।
ਤਿਨ ਕੇ ਕਰਮ ਧਰਮ ਕਾਰਜ ਸਭ ਪਵਿੱਤ ਹੈ, ਜੋ ਬੋਲੇ ਹਰ ਹਰ RAM ਨਾਮ ਹਰ ਸਾਤੇ।
ਜਿਨ ਕੈ ਪੋਤੈ ਪੁੰਨ ਹੈ, ਸੇ ਗੁਰਮੁਖ ਸਿੱਖ ਗੁਰੂ ਪਹਿ ਜਾਤੇ।
ਸ਼ਲੋਕ ਮਹੱਲਾ ਤੀਜਾ। ਨਾਨਕ ਨਾਵਹੁ ਕੁੱਥਿਆ ਹਲਤ ਪਲਤ ਸਭ ਜਾਏ। ਨਾਵਹੁ ਪੋਲਾ ਹੀ ਉਚਾਰਨ ਕਰਨਾ। ਜਾਪ ਤਪ ਸੰਜਮ ਸਭ ਹਿਰ ਲਿਆ, ਮੁੱਠੀ ਦੂਜੈ ਭਾਏ। ਜਾਮਦਾਰ ਬੱਧੇ ਮਾਰੀਐ, ਬਹੁਤੀ ਮਿਲੈ ਸਜਾਏ। ਮਹੱਲਾ ਤੀਜਾ। ਸੰਤਾ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਅੱਗੇ ਪਿੱਛੇ ਸੁਖ ਨਹੀਂ, ਮਰ ਜੰਮਹਿ ਵਾਰੋ ਵਾਰ। ਤ੍ਰਿਸ਼ਨਾ ਕਦੇ ਨਾ ਬੁਝੀ, ਦੁਬਿਧਾ ਹੋਏ ਖੁਆਰ। ਬੁਝੀ ਪੋਲਾ ਹੀ ਉਚਾਰਨ ਕਰਨਾ। ਤ੍ਰਿਸ਼ਨਾ ਕਦੇ ਨਾ ਬੁਝਈ, ਦੁਬਿਧਾ ਹੋਏ ਖੁਆਰ। ਮੁਹ ਕਾਲੇ ਤਿਨਾ ਨਿੰਦਕਾ, ਤਿਤ ਸੱਚੈ ਦਰਬਾਰ। ਨਾਨਕ ਨਾਮ ਵਿਹੂਣਿਆ, ਨਾ ਉਰਵਾਰ ਨਾ ਪਾਰ। ਪੌੜੀ। ਜੋ ਹਰ ਨਾਮ ਧਿਆਇ ਦੇ, ਸੇ ਹਰ ਹਰ ਨਾਮ ਰਤੇ ਮਨ ਮਾਹੀ। ਜਿਨਾ ਮਨ ਚਿਤ ਇਕ ਅਰਾਧਿਆ, ਤਿਨਾ ਇਕਸ ਬਿਨ ਦੂਜਾ ਕੋ ਨਾਹੀ। ਸੇ ਪੁਰਖ ਹਰ ਸੇਵਦੇ, ਜਿਨ ਧੁਰ ਮਸਤਕ ਲੇਖ ਲਿਖਾਹੀ। ਹਰ ਕੇ ਗੁਣ ਨਿਤ ਗਾਵਦੇ, ਹਰ ਗੁਣ ਗਾਏ ਗੁਣੀ ਸਮਝਾਹੀ। ਵਡਿਆਈ ਵੱਡੀ ਗੁਰਮੁਖਾ, ਗੁਰ ਪੂਰੈ ਹਰ ਨਾਮ ਸਮਾਹੀ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।